ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਹੁੰਦਰ ਸਾਹਿਬ ਉਹਦੇ ਵਿੱਚ ਉਹਨਾਂ ਨੇ ਪ੍ਰਧਾਨਗੀ ਕੀਤੀ। ਉਸ ਸਰਦਾਰ ਮੇਤਿਆ ਸਿੰਘ ਸੇਖੋਂ ਵੀ ਸਰਦਾਰ ਗੁਜਾਰ ਸਿੰਘ ਰਾਣੀ ਕੇ ਸਾਹਿਬ, ਸਰਦਾਰ ਹੀਰਾ ਸਿੰਘ ਗਾਵੜੀਆ ਸਾਹਿਬ ਸਾਰੇ ਅਸੀਂ ਮੀਟਿੰਗ ਦੇ ਵਿੱਚ ਹਾਜ਼ਰ ਆ। ਸਰਦਾਰ ਮਹੇਸ਼ਿੰਦਰ ਸਿੰਘ ਘਰੇਵਾਲ ਸਾਹਿਬ ਉਹਨਾਂ ਨੇ ਟੈਲੀਫੋਨ ਦੇ ਜਰੀਏ ਮੀਟਿੰਗ ਦੇ ਵਿੱਚ ਸ਼ਮੂਲਿਤ ਕੀਤੀ। ਔਰ ਸਾਰੀ ਜਿਹੜੀ ਪਰਤੀ ਆ ਸ਼੍ਰੋਮਣੀ ਅਕਾਲੀ ਦਲ ਦੀ ਉਹਦੀ ਸਿਮਿਖਿਆ ਕੀਤੀ ਆ। ਔਰ 24 ਲੱਖ ਦੇ ਕਰੀਬ ਦੀ ਮੈਂਬਰਸ਼ਿਪ ਆ। ਉਹ ਸਭ ਨੂੰ ਖੁਸ਼ੀ ਹੈ ਕਿ ਉਹ ਆ ਗਏ। ਉਹਦੇ ਵਾਸਤੇ ਸਾਰੇ ਅਬਜਨਰ ਸਾਹਿਬਾਨ ਦਾ, ਸਾਰੇ ਪਾਰਟੀ ਦੇ ਅਗੂ ਸਹਿਬਾਨ ਦਾ, ਸਾਰੇ ਵਰਕਰ ਸਾਹਿਬਾਨ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਆ। ਔਰ ਹੁਣ ਅਗਲਾ ਜਿਹੜਾ ਫੈਸਲਾ ਪਾਰਲੀਮੈਂਟਰੀ ਬੋਰਡ ਨੇ ਕੀਤਾ। ਕਿ ਇੱਕ ਤਰੀਕ ਨੂੰ ਜਿਹੜੀ ਹੈ 3 ਵਜੇ ਪਾਰਟੀ ਦਫ਼ਤਰ ਦੇ ਵਿੱਚ ਜਿੰਨੇ ਵੀ ਸਾਡੇ ਚੋਣ ਨਿਭਜਰਵਰ ਲੱਗੇ ਆ ਉਹਨਾਂ ਸਾਰਿਆਂ ਦੀ ਜਿਹੜੀ ਹੈ ਸਾਂਝੀ ਮੀਟਿੰਗ ਜਿਹੜੀ ਆ ਉਹ ਹੋਏਗੀ ਉਹਦੇ ਵਿੱਚ ਜਿਹੜੇ ਸਾਡੇ ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ ਉਹ ਵੀ ਸਾਰੇ ਸ਼ਾਮਲ ਹੋਣਗੇ ਔਰ ਜਿੰਨੀਆਂ ਪਰਤੀ ਦੀਆਂ ਸਾਡੀਆਂ ਸਰਕਟ ਡੈਡਿਕੇਟ ਦੀਆਂ ਲਿਸਟਾਂ ਸਾਰੀਆਂ ਉਹ ਅਧਿਕਾਰਤ ਲਿਸਟਾਂ ਜਿਹੜੀਆਂ ਉਹ ਸਾਰੇ ਅਬਜ਼ਰਵਰ ਸਹਿਬਾਨ ਨੂੰ ਜਿਹੜੀ ਚੋਣ ਪ੍ਰਕਿਰਿਆ ਸ਼ੁਰੂ ਹੋਣ ਲੱਗੀ ਹੈ ਉਹਦੇ ਵਾਸਤੇ ਜਾਰੀ ਕੀਤੀਆਂ ਜਾਣਗੀਆਂ। ਔਰ ਹਦਾਇਤਾਂ ਕਿ ਚੋਣ ਕਿਸ ਤਰ੍ਹਾਂ ਕਰਾਉਣੀ ਹੈ ਜੋ ਪਾਰਟੀ ਦਾ ਸਵਧਾਨ ਹੈ ਉਹ ਵੀ ਉਹਦੇ ਸਬੰਧ ਦੇ ਵਿੱਚ ਸਾਰੇ ਅਬਜ਼ਰਵਰ ਸਹਿਬਾਨ ਉਹਨਾਂ ਨੂੰ ਇੱਕ ਵਾਰੀ ਫੇਰ ਜਿਹੜਾ ਉਹ ਸੂਚਿਤ ਲਗੀਆਂ ਹਦਾਇਤਾਂ ਤੋਂ ਕੀਤਾ ਜਾਏਗਾ। ਜਿਹੜੇ ਪਾਰਟੀ ਦੀਆਂ ਜਿਹੜਾ ਡੈਲੀਗੇਟ ਤੇ ਜਿਹੜੇ ਸੂਬਾ ਡੈਲੀਗੇਟ ਉਦੀ ਚੋਣਾਂ ਦਾ ਪ੍ਰੋਗਰਾਮ 2 ਅਪ੍ਰੈਲ ਤੋਂ ਲੈ ਕੇ 6 ਅਪ੍ਰੈਲ ਤੱਕ 5 ਦਿਨ ਜਿਹੜੇ ਆ ਉਹ ਅਬਜ਼ਰਵਰ ਸਰਬਾਨ ਜਾ ਕੇ ਤੇ ਹਲਕਾ ਵਾਈਜ਼ ਮੀਟਿੰਗਾਂ ਕਰਕੇ ਤੇ ਜਿਹੜੇ ਜ਼ਿਲ੍ਹੇ ਦੇ ਡੈਲੀਗੇਟਾਂ ਦੀ ਵੀ ਚੋਣ ਕਰਨਗੇ ਉਹਦੇ ਨਾਲ ਸੂਬਾ ਡੈਲੀਗੇਟਾਂ ਦੀ ਜਿਹੜੀ ਚੋਣ ਹੈ ਉਹ ਕਰਨਗੇ। ਔਰ ਜ਼ਿਲ੍ਹਾ ਡੈਲੀਗੇਟ ਤੇ ਸੂਬਾ ਡੈਲੀਗੇਟਾਂ ਦੀ ਲਿਸਟਾਂ ਜਿਹੜੀਆਂ ਅਬਜ਼ਰਵਰ ਸਰਬਾਨ ਆਪਣੇ ਦਸਤਕਤ ਕਰਕੇ ਤੇ 7 ਤਰੀਕ ਦਾਸ ਰੱਖੀ ਗਈ ਹੈ 7 ਅਪ੍ਰੈਲ 7 ਅਪ੍ਰੈਲ ਤੱਕ ਸਾਰੀਆਂ ਲਿਸਟਾਂ ਆਪੋ ਆਪਣੇ ਜ਼ਿਲ੍ਹਿਆਂ ਦੀ ਜਿੱਥੇ ਉਹਨਾਂ ਦੀ ਡਿਊਟੀ ਲੱਗੀ ਹੈ ਉਹ ਪਾਰਟੀ ਨੱਤਰ ਦੇ ਵਿੱਚ ਜਿਹੜੀਆਂ ਉਹ ਜਮ੍ਹਾਂ ਹੋ ਜਾਣ। ਇਸ ਕਰਕੇ ਇਹਦੇ ਨਾਲ ਪਹਿਲਾ ਪੜਾਅ ਜਿਹੜਾ ਹੈਗਾ ਸਾਰਾ ਇਲੈਕਸ਼ਨ ਦਾ ਉਹਦੀਆਂ ਡੇਟਾ ਜਿਹੜੀਆਂ ਅਨਾਊਂਸ ਹੋਈਆਂ 1 ਤਰੀਕ ਨੂੰ ਆਬਜ਼ਰਵਰ ਸਭਾ ਦੀ ਮੀਟਿੰਗ 2 ਤੋਂ 6 ਜੂਨ ਤੱਕ ਸਾਰੇ ਜਿਹੜਾ ਡੈਲੀਕੇਟ ਤੇ ਸੁਪਰ ਡੈਲੀਕੇਟ ਹਨ ਦੀਆਂ ਜਿਹੜੀਆਂ ਵਿਸ਼ਮ ਕੰਮਲ ਹੋਣਗੀਆਂ 7 ਤਰੀਕ ਜਿਹੜੀ ਹੈ ਅਬ ਜਮ੍ਹਾਂ ਸੇ ਬਣਾਨੇ ਰਿਸਟਾਂਟਰੀਆਂ ਉਹ ਪਾਰਟੀ ਦਫਤਰ ਦੇ ਵਿੱਚ ਆਪਣੇ ਦਸਖਤ ਕਰਕੇ ਜਿਹੜੇ ਆ ਉਹ ਜਮ੍ਹਾਂ ਕਰ। ਇਸ ਤੋਂ ਬਾਅਦ ਫਿਰ ਸਾਡੀ ਅਸੀਂ ਡੇਟਾ ਬਾਅਦ ਚ ਅਨਾਉਂਸ ਕਰਾਂਗੇ। ਉਹ ਫਿਰ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੁੰਦੀ ਹੈ। ਫਿਰ ਜਿਹੜਾ ਜਨਰਲ ਡੈਲੀਗੇਟਡ ਇਜਲਾਸ ਹੈ ਉਹ ਹੁੰਦਾ। ਉਹ ਜਿਹੜੀਆਂ ਤਰੀਕਾ ਅਸੀਂ ਬਾਅਦ ਦੇ ਵਿੱਚ ਜਿਹੜੀਆਂ ਇਸ ਤੋਂ ਬਾਅਦ ਇਹ ਸਾਰੀ ਪ੍ਰਕਿਰਿਆ ਪਹਿਲਾਂ ਪੜਾ ਪੂਰਾ ਕਰਨ ਤੋਂ ਬਾਅਦ ਫਿਰ ਅਨਾਉਂਸ ਕਰਾਂਗੇ। ਫਿਰ ਜੂਨ ਦੇ ਵਿੱਚ ਹੋਏਗਾ ਡੈਲੀਗੇਟਡ ਚੋਣ। ਵੀ ਅਪ੍ਰੈਲ ਦੇ ਵਿੱਚ ਆ ਹੁਣ 1 ਅਪ੍ਰੈਲ ਅੱਜ ਖਤਮ ਹੋਣ ਵਾਲੀ ਹੈ ਮਹੀਨਾ ਹੁਣ ਤੇ 1 ਤੋਂ 6 ਅਪ੍ਰੈਲ ਤੱਕ ਤੇ 7 ਅਪ੍ਰੈਲ ਨੂੰ ਡਿਸਟਾ ਇੱਥੇ ਜਮ੍ਹਾਂ ਹੋਣੀ ਹੈ ਤੇ ਅਸੀਂ ਇਹ ਵੀ ਨਾਲ ਫੈਸਲਾ ਕਰ ਦਿੱਤਾ ਪਾਰਲੀਮੈਂਟਰੀ ਬੋਰਡ ਨੇ ਕਿ ਜਿਹੜੀ ਵੀ ਕਿਸੇ ਕੋਲੇ ਹੁਣ ਕਈਆਂ ਕੋਲੇ ਕੋ 2 4 10 ਕਾਪੀਆਂ ਜਿਹੜੀਆਂ ਹਾਲੇ ਕਿਸੇ ਦੀਆਂ ਜਮ੍ਹਾਂ ਨਹੀਂ ਹੋਈਆਂ ਉਹ ਸਿਰਫ 31 ਤਰੀਕ ਨੂੰ ਸ਼ਾਮ ਦੇ 5 ਵਜੇ ਤੱਕ ਹੀ ਮੌਕਾ ਹੈ ਉਸ ਤੋਂ ਬਾਅਦ ਕਿਸੇ ਦੀ ਭਰਤੀ ਪ੍ਰਵਾਨ ਨਹੀਂ ਕੀਤੀ ਜਾਏਗੀ ਇਹ ਬੜਾ ਕਲੀਅਰ ਫੈਸਲਾ ਹੈ ਕਿਉਂਕਿ ਹੁਣ ਜਦੋਂ ਇਲੈਕਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਇਨ ਬਿਟਰਨ ਕੋਈ ਜਮਾਪਤੀ ਨਹੀਂ ਕਰਾ ਸਕਦਾ ਇਸ ਕਰਕੇ ਜੇ ਕਿਸੇ ਕੋਲੇ ਕੋਈ ਕਾਪੀਆਂ ਥੋੜੀਆਂ-ਬਹੁਤੀਆਂ ਕਈ ਵਾਰੀ ਬਚੀਆਂ ਹੁੰਦੀਆਂ ਜਿਹਦੇ ਕੋਲ ਵੀ ਕੋਈ ਕਾਪੀਆਂ ਬਚੀਆਂ ਹੋਈਆਂ ਉਹ ਕਾਪੀਆਂ ਜਿਹੜੀਆਂ ਆਪਣੀਆਂ 31 ਤਰੀਕ ਜਿਹੜੀ ਮੱਤ ਵੀ ਹੈ ਇਸ ਮਹੀਨੇ ਦੀ ਉਹ 5 ਵਜੇ ਤੱਕ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਸਕਦਾ ਕਈ ਵਿਅਕਤੀਆਂ ਨੇ ਜਿਹੜੀਆਂ ਡਿਊਟੀਆਂ ਵੰਡਾਈਆਂ ਗਈਆਂ ਸੀਗੀਆਂ ਉਹਨਾਂ ਨੇ ਭਰਤੀ ਪ੍ਰਕਿਰਿਆ ਨਹੀਂ ਸ਼ੁਰੂ ਕੀਤੀ ਸੀਗੀ ਜਿਸ ਤੱਕ ਮਨਪ੍ਰੀਤ ਸਿੰਘ ਵਾਲੀ ਹੋਂਦ ਗੁਰਪ੍ਰਤਾ ਉਦਾਲਾ ਹੁਣ ਦੇਖੋ ਸਾਡੇ ਕੋਲੇ ਹਰ ਜਗ੍ਹਾ ਦੇ ਉੱਤੇ ਦੋ ਦੋ ਅਫਸਰ ਲੱਗੇ ਹੋਏ ਆ ਠੀਕ ਹੈ ਨਾ ਜਿੱਥੇ ਇੱਕ ਜਗ੍ਹਾ ਕਿਸੇ ਨੇ ਕੋਈ ਡਿਊਟੀ ਨਹੀਂ ਨਿਭਾਈ ਤਾਂ ਦੂਜੇ ਜਿਹੜੇ ਆ ਉੱਤੇ ਨਾਲ ਕੰਮ ਕਰ ਰਹੇ ਆ ਕਿਤੇ ਵੀ ਕੋਈ ਦਿੱਕਤ ਨਹੀਂ ਉਹ ਅਸੀਂ ਜਿੱਥੇ-ਜਿੱਥੇ ਕੋਈ ਦਿੱਕਤ ਵਿੱਚ ਸੀ ਜਦੋਂ ਮਿਟੀਆਂ ਹੁੰਦੀਆਂ ਸੀ ਉਹ ਜਿਵੇਂ ਨਹੀਂ ਨਾਲ ਦੀ ਨਾਲ ਲਾਟ ਹੁੰਦੀ ਰਹੀ ਸਤੰਦੂਸਰੀ ਧਿਰ ਨੂੰ ਵਾਰ-ਵਾਰ ਅਪੀਲ ਕੀਤੀ ਗਈ ਹੈ ਕਿ ਆਓ ਰਲ ਕੇ ਚੱਲੀਏ ਪੰਥ ਇਕਤਾ ਵੱਲ ਵਧਿਏ ਪਰ ਉਧਰੋਂ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ ਪਾਰਲੂ ਭਾਰਤੀ ਪ੍ਰਕਿਰਿਆ ਨੂੰ ਲਟਲਾਈ ਗਈ ਹੈ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ ਉਸ ਨੂੰ ਕਿਸ ਤਰੀਕੇ ਦੇ ਨਾਲ ਵੇਖੋ ਕਿ ਉਹ ਆਪ ਨਹੀਂ ਚਾਹੁੰਦੇ ਕਿ ਇਕੱਲੇ ਨਾਲ ਦੇ ਨਾਲ ਚੱਲਿਆ ਜਾਵੇ ਦੇ ਕੋਈ ਤਾਂ ਹੁਣ ਤੁਸੀਂ ਉਹਨਾਂ ਨੂੰ ਪੁੱਛੋ ਮੈਂ ਤਾਂ ਆਪਣੀ ਪਾਰਟੀ ਦੀ ਗੱਲ ਕਰ ਸਕਦਾ ਕਿ ਸਾਡਾ ਅਸੀਂ ਆਪਣੇ ਸਾਰੇ ਵਰਕਰਾਂ ਦਾ ਸਾਰਿਆਂ ਦਾ ਸਟੇਜ ਤੋਂ ਧੰਨਵਾਦ ਕਰਦੇ ਹਾਂ ਕਿ ਐਡਾ ਵੱਡਾ ਜੋਸ਼ ਇੰਨਾ ਵੱਡਾ ਉਤਸ਼ਾਹ ਇਹ ਤਾਂ ਵੱਡਾ ਕਾਰਜ ਹੈ ਬੜੇ ਟਾਈਮ ਬౌੰਡ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਉਹ ਸੰਪੂਰਨ ਹੋਇਆ ਇਸ ਕਰਕੇ ਜੋ ਸਾਡਾ ਆਪਣਾ ਕੰਮ ਹੈ ਅਸੀਂ ਆਪਣਾ ਕਰ ਰਹੇ ਬਾਕੀ ਕਿਸੇ ਨੇ ਕੀ ਕਰਨਾ ਇਹ ਅਸੀਂ ਤਾਂ ਬੇਨਤੀ ਕਰ ਸਕਦੇ ਸੀ ਉਹ ਕੀਤੀ ਹੈ ਬਾਕੀ ਹਰ ਇੱਕ ਨੇ ਆਪਣਾ ਆਪਣਾ ਦੇਖਣਾ